ਅਕਸਰ ਹੀ ਟ੍ਰੈਫਿਕ ਦਾ ਕਾਰਨ ਇਹ ਬੰਦੇ ਨਜ਼ਰ ਆਉਂਦੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੇ ਵੱਡੇ ਬੋਰੇ ਜਿਹੜੇ ਕੀ ਆ ਲੱਦੇ ਹੁੰਦੇ ਨੇ।
ਬੰਦਾ ਨਿਕਲਣ ਨੂੰ ਟਾਈਮ ਹੀ ਨਹੀਂ ਹੈਗਾ, ਇੰਨਾ ਰਸ਼, ਇੱਕ ਕੱਢਦਾ ਨਹੀਂ ਦੂਜਾ ਬੰਦਾ ਫਸਾ ਲੈਂਦਾ ਵਿੱਚ। ਭਾਈ ਇੰਨਾ ਲੋਡ ਲੱਦ ਲੈਂਦੇ ਨੇ, ਬੰਦੇ ਦੇ ਉੱਤੇ ਡਿੱਗ ਗਿਆ ਬੰਦੇ ਦਾ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਇਹਨਾਂ ਦਾ ਨਿਰਧਾਰਿਤ ਸਮਾਂ ਹੈਗਾ ਵਾ ਨੌਂ ਤੋਂ ਲੈ ਕੇ ਪੰਜ ਵਜੇ ਤੱਕ, ਰਾਤ ਦੇ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਨਿਰਧਾਰਿਤ ਸਮਾਂ ਹੈਗਾ ਵਾ, ਇਹ ਜਦ ਮਰਜ਼ੀ ਆਉਣ। ਪਰ ਉਹ ਪਰ ਇਸ ਟਾਈਮ ਸਮਾਂ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਦਸ ਹੋ ਗਏ ਨੇ। ਲੁਧਿਆਣਾ ਦੇ ਵਿੱਚ ਬੇਲਗਾਮ ਓਵਰਲੋਡ ਸਮਾਨ ਭਰ ਕੇ ਜਾ ਰਹੇ ਟਰੱਕਾਂ ਅਤੇ ਜਗਾਰੂ ਟੈਂਪ ਜਗਾਰੂ ਵਰਗੇ ਮੋਟਰਸਾਈਕਲ। ਇਹ ਤਸਵੀਰਾਂ ਤੁਹਾਨੂੰ ਮੈਂ ਲੁਧਿਆਣਾ ਤੋਂ ਦਿਖਾ ਰਿਹਾ, ਜਿੱਥੇ ਕਿ ਅਕਸਰ ਹੀ ਟ੍ਰੈਫਿਕ ਦਾ ਕਾਰਨ ਇਹ ਬੰਦੇ ਨਜ਼ਰ ਆਉਂਦੇ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੇ ਵੱਡੇ ਬੋਰੇ ਜਿਹੜੇ ਕੀ ਆ ਲੱਦੇ ਹੁੰਦੇ ਨੇ ਤੇ ਇਹਨਾਂ ਦੇ ਕਾਰਨ ਹੀ ਟ੍ਰੈਫਿਕ ਦੀ ਸਮੱਸਿਆ ਅਤੇ ਖਤਰੇ ਦੀ ਘੰਟੀ ਜਿਹੜੀ ਕੀ ਹੈ ਨਜ਼ਰ ਆਉਂਦੀ ਦਿਖਾਈ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਮੁੱਖ ਸੜਕਾਂ ਨੇ ਜਿੱਥੇ ਕਿ ਓਵਰਲੋਡ ਟਰੱਕ ਬੇਝਿਜਕ ਦੌੜਦੇ ਨਜ਼ਰ ਆਉਂਦੇ ਹਨ ਤੇ ਜੋ ਕਿ ਟ੍ਰੈਫਿਕ ਦੀ ਬੜੀ ਵੱਡੀ ਮੁਸ਼ਕਿਲ ਦੇ ਮੁਸ਼ਕਿਲ ਦਾ ਸਾਹਮਣਾ ਕਿਤੇ ਕੀ ਹੈ ਲੋਕਾਂ ਨੂੰ ਕਰਨਾ ਪੈਂਦਾ ਵਾ ਤੇ ਇਸ ਦੇ ਵਿੱਚ ਬਹੁਤ ਦਿੱਕਤ ਪਰੇਸ਼ਾਨੀ ਆਉਂਦੀ ਹੈ। ਜੇਕਰ ਗੱਲ ਕਰੀਏ ਦੋ ਪੰਜਾਹ ਮੀਟਰ ਦੀ, ਪੰਜਾਹ ਮੀਟਰ ਦੀ ਦੂਰੀ ਤੇ ਹੀ ਸਕੂਲ ਹੁੰਦਾ ਵਾ। ਸਕੂਲ ਦੇ ਨਾਲ ਸਕੂਲ ਦੇ ਜਦੋਂ ਬੱਚੇ ਛੁੱਟੀ ਹੁੰਦੀ ਹੈ ਉਦੋਂ ਇੱਥੇ ਘੰਟਾ ਘੰਟਾ ਜਿਹੜੀ ਕਿ ਜਾਮ ਲੱਗ ਜਾਂਦਾ ਵਾ ਤੇ ਉਸ ਤੋਂ ਬਾਅਦ ਹੀ ਲੋਕਾਂ ਨੂੰ ਬਾਹਰੀ ਪਰੇਸ਼ਾਨੀ ਜਿਹੜੀ ਕਿ ਆਉਣੀ ਸਾਹਮਣੇ ਆਉਂਦੀ ਹੈ। ਦੇਖ ਸਕਦੇ ਹੋ ਕਿ ਓਵਰਲੋਡ ਵਾਹਨ ਜਿਹੜੀ ਕੀ ਹੈ ਛੋਟੇ ਛੋਟੇ ਮੁਹੱਲਿਆਂ ਦੇ ਵਿੱਚੋਂ ਲੰਘਦੇ ਨੇ, ਗਲੀਆਂ ਦੇ ਵਿੱਚੋਂ ਲੰਘਦੇ ਨੇ। ਇਹ ਬੜੀ ਦਿੱਕਤ ਪਰੇਸ਼ਾਨੀਆਂ ਸਾਹਮਣਾ ਜਿਹੜੀ ਕੀ ਹੈ ਪੈਦਾ ਹੁੰਦੀ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਟ੍ਰੈਫਿਕ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਕਰੋਚਮੈਂਟ ਦੇ ਉੱਤੇ, ਪਰ ਇਹਨਾਂ ਦੇ ਉੱਤੇ ਕਿਉਂ ਨਹੀਂ ਨਕੇਲ ਕੱਸੀ ਜਾਂਦੀ? ਇਹ ਸਵਾਲ ਜਿਹੜੇ ਕੀ ਆ ਜਨਤਾ ਦਾ ਹੈਗਾ ਵਾ, ਕਿਉਂ ਨਹੀਂ ਇਹ ਨਕੇਲ ਕੱਸੀ ਜਾ ਰਹੀ? ਤੇ ਦੂਜੀ ਗੱਲ ਇਹ ਹੈ ਕਿ ਸਪੈਸ਼ਲ ਡੀਜੀਪੀ ਵੱਲੋਂ ਜਦੋਂ ਇੱਥੇ ਆਏ ਸੀਗੇ ਏਐਸ ਰਾਏ, ਉਹਨਾਂ ਦੇ ਵੱਲੋਂ ਮੋਡੀਫਾਈ ਗੱਡੀਆਂ ਦੇ ਉੱਤੇ ਕਾਰਵਾਈ ਕੀਤੀ ਕਾਰਵਾਈ ਦਾ ਐਲਾਨ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਹੋਵੇ? ਇਹਨਾਂ ਦਾ ਨਿਰਧਾਰਿਤ ਸਮਾਂ ਹੈਗਾ ਵਾ ਨੌਂ ਤੋਂ ਲੈ ਕੇ ਪੰਜ ਵਜੇ ਤੱਕ, ਰਾਤ ਦੇ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਨਿਰਧਾਰਿਤ ਸਮਾਂ ਹੈਗਾ ਵਾ, ਇਹ ਜਦ ਮਰਜ਼ੀ ਆਉਣ। ਪਰ ਉਹ ਪਰ ਇਸ ਟਾਈਮ ਸਮਾਂ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਦਸ ਹੋ ਗਏ ਨੇ। ਹਾਲਾਂਕਿ ਇਹਨਾਂ ਦਾ ਆਵਾਜਾਈ ਫਿਰ ਤੋਂ ਹੈਗੀ ਹੈ ਅਤੇ ਟ੍ਰੈਫਿਕ ਪੁਲਿਸ ਜਿਹੜੀ ਕਿ ਆਰਾਮ ਦੇ ਨਾਲ ਕੁੰਭਕਰਨ ਦੀ ਨੀਂਦ ਸੁੱਤੀ ਸੁੱਤੀ ਨਜ਼ਰ ਆ ਰਹੀ ਹੈ। ਇਸ ਵਕਤ ਮੈਂ ਲੁਧਿਆਣਾ ਦੇ ਈਸਾ ਨਗਰੀ ਪੁਲੀ ਤੇ ਮੌਜੂਦ ਹਾਂ, ਜਿੱਥੇ ਕਿ ਇੱਧਰ ਮੌਜਪੁਰਾ ਬਾਜ਼ਾਰ ਦੇ ਵੱਲੋਂ ਟਰੱਕ ਜਿਹੜੇ ਕਿ ਸਾਰੇ ਆਉਂਦੇ ਨੇ, ਸੜਕਾਂ ਰਾਹੀਂ ਨਹੀਂ ਜਾਂਦੇ ਕਿਉਂਕਿ ਸੜਕਾਂ ਦੇ ਉੱਤੇ ਟ੍ਰੈਫਿਕ ਵਾਲੇ ਖੜੇ ਹੁੰਦੇ ਤੇ ਮੋਟਾ ਚਲਾਨ ਹੁੰਦਾ ਵਾ ਇਹਨਾਂ ਦਾ।
ਓਵਰਲੋਡ ਦਾ, ਤੇ ਇਸ ਲਈ ਹੀ ਇਹ ਗਲੀਆਂ ਮਹੱਲਿਆਂ ਦਾ ਜਿਹੜੇ ਕੀ ਆ ਚੂਜ਼ ਕਰਦੇ ਨੇ। ਤੇ ਜਿਹੜੇ ਜ਼ੋਨ ਇੰਚਾਰਜ ਨੇ, ਤੇ ਜ਼ੋਨ ਇੰਚਾਰਜ ਵੀ ਜਿਹੜੇ ਕੀ ਹੈ ਸੌਂਪੀ ਹੋਈ ਹੈ ਡਿਊਟੀ ਹੈ ਸਾਰਿਆਂ ਨੂੰ, ਟ੍ਰੈਫਿਕ ਵਾਲਿਆਂ ਨੂੰ, ਉਹ ਵੀ ਕਿਤੇ ਕਿਤੇ ਸੁੱਤੇ ਨਜ਼ਰ ਆ ਰਹੇ। ਇੱਕ ਤੁਹਾਨੂੰ ਉਦਾਹਰਨ ਦਿਖਾ ਦੇਣਾ ਚਾਹੁੰਦਾ, ਇਹ ਟਰੱਕ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਟਰੱਕ ਹੈ, ਤੇ ਆ ਦੂਜੇ ਪਾਸੇ ਦੇਖ ਸਕਦੇ ਹੋ ਪਿਕਅਪ ਗੱਡੀ ਹੈ ਤੇ ਦੂਜੇ ਪਾਸੇ ਟਰੱਕ ਹੈ। ਇਹ ਜੇਕਰ ਇਹਨਾਂ ਦਾ ਅਨਬੈਲੈਂਸ ਹੁੰਦਾ ਵਾ ਤੇ ਜੇ ਪਲਟ ਜਾਂਦੇ ਨੇ ਤੇ ਮੌਤ ਦਾ ਜ਼ਿੰਮੇਦਾਰ, ਘਾਇਲ ਦਾ ਜ਼ਿੰਮੇਦਾਰ ਕੌਣ ਹੋਵੇਗਾ? ਲੋਕ ਖੁਦ ਹੋਣਗੇ ਜਾਂ ਟ੍ਰੈਫਿਕ ਪੁਲਿਸ ਵਾਲੇ ਹੋਣਗੇ ਜਿਹੜਾ ਇਹਨਾਂ ਦੇ ਉੱਤੇ ਧਿਆਨ ਨਹੀਂ ਦੇ ਪਾ ਰਹੇ? ਇਹ ਸਵਾਲ ਜਿਹੜੇ ਕੀ ਆ ਬੜੇ ਵੱਡੇ ਖੜੇ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਅਨਮੋਲ ਹੈ ਜੀ।
ਅਨਮੋਲ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਏਡੇ ਵੱਡੇ ਓਵਰਲੋਡ ਬੇਲਗਾਮ ਵਾਂਗੂ ਓਵਰਲੋਡ ਟਰੱਕ ਜਾਂਦੇ ਨੇ, ਉਸ ਤੋਂ ਬਾਅਦ ਹਾਦਸੇ ਦਾ ਸ਼ਿਕਾਰ ਵੀ ਹੁੰਦੇ ਨੇ ਲੋਕ ਕਈ ਲੋਕ,
ਹਾਂਜੀ ਭਾਈ, ਅਸੀਂ ਤਾਂ ਬਹੁਤ ਪਰੇਸ਼ਾਨ ਹੋ ਗਏ ਭਾਈ। ਇੱਥੇ ਰਸ਼ ਇੰਨਾ, ਬੰਦਾ ਨਿਕਲਣ ਨੂੰ ਟਾਈਮ ਹੀ ਨਹੀਂ ਹੈਗਾ, ਇੰਨਾ ਰਸ਼, ਇੱਕ ਕੱਢਦਾ ਨਹੀਂ ਦੂਜਾ ਬੰਦਾ ਫਸਾ ਲੈਂਦਾ ਵਿੱਚ। ਭਾਈ ਬਹੁਤ ਪਰੇਸ਼ਾਨ ਹੋਏ ਭਾਈ, ਦੁਕਾਨਦਾਰ ਬੰਦੇ ਅਸੀਂ ਭਾਈ, ਬਹੁਤ ਔਖਾ ਹੁੰਦਾ ਭਾਈ।
ਗ੍ਰਾਹਕਾਂ ਨੂੰ ਆਉਂਦੇ ਵੀ ਟਾਈਮ ਲੱਗਦਾ।
ਹਾਂਜੀ ਹਾਂਜੀ ਭਾਈ, ਗਾਹਕ ਵੀ ਕਹਿੰਦੇ ਨੇ ਭਾਈ ਇੰਨਾ ਰਸ਼ ਕਿਉਂ ਲੱਗਦਾ ਤੁਹਾਡੇ ਇੱਥੇ। ਬਹੁਤ ਪਰੇਸ਼ਾਨ ਹੋਏ ਭਾਈ।
ਅੱਛਾ, ਜਿਹੜੇ ਓਵਰਲੋਡ ਟਰੱਕ ਹੁੰਦੇ ਨੇ, ਏਡੇ ਵੱਡੇ ਬੋਰੇ ਲੱਦੇ ਹੁੰਦੇ ਨੇ, ਇਹਦਾ ਖਤਰਾ ਵੀ ਰਹਿੰਦਾ ਵਾ?
ਖਤਰਾ ਭਾਈ, ਇੰਨਾ ਲੋਡ ਲੱਦ ਲੈਂਦੇ ਨੇ, ਬੰਦੇ ਦੇ ਉੱਤੇ ਡਿੱਗ ਗਿਆ ਬੰਦੇ ਦਾ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ।
ਅੱਛਾ,
ਬਹੁਤ ਬੁਰਾ ਹਾਲ ਹੋਇਆ ਪਿਆ ਭਾਈ।
ਹਾਂ, ਉਹ ਬਿਲਕੁਲ ਇਸ ਤਰ੍ਹਾਂ ਹੀ ਅ, ਬੇਲਗਾਮ ਜਿਹੜੇ ਹੈ ਓਵਰਲੋਡ ਟਰੱਕ ਜਿਹੜੇ ਆ ਭਰ ਕੇ ਸਮਾਨਾਂ ਦਾ ਨਾਲ ਅ, ਸ਼ਹਿਰਾਂ ਦੇ ਵਿੱਚੋਂ, ਛੋਟੀ ਛੋਟੀ ਗਲੀਆਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ ਲੰਘਦੇ ਨੇ ਤੇ ਉਸ ਤੋਂ ਬਾਅਦ ਖਤਰੇ ਦੀ ਘੰਟੀ ਜਿਹੜੀ ਕੀ ਹੈ ਲੋਕਾਂ ਦੇ ਸਿਰ ਉੱਤੇ ਮੰਡਰਾਉਂਦੀ ਹੋਈ ਨਜ਼ਰ ਆਉਂਦੀ ਹੈ। ਹਾਲਾਂਕਿ ਟ੍ਰੈਫਿਕ ਪ੍ਰਸ਼ਾਸਨ ਸੁੱਤਾ ਹੋਇਆ ਨਜ਼ਰ ਆ ਰਿਹਾ ਹੈ। ਉਵੇਂ ਅਕਰੋਚਮੈਂਟ ਦੇ ਉੱਤੇ ਨਕੇਲ ਜ਼ਰੂਰ ਕੱਸੀ ਹੈ, ਪਰ ਇਹਨਾਂ ਦੇ ਉੱਤੇ ਕੀ ਨਕੇਲ ਕੱਸੀ ਜਾਵੇਗੀ ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ। ਜੁੜੇ Ludhiana Live ਦੇ ਨਾਲ, ਸ- ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।